ਆਪਣੇ ਸੁਨਹਿਰੇ ਭਵਿੱਖ ਦੀ ਆਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬੀ ਨੌਜਵਾਨ ਵਿਦੇਸ਼ੀ ਧਰਤੀ ਤੇ ਜਾਂਦੇ ਨੇ, ਪਰ ਉੱਥੇ ਜਾ ਕੇ ਉਹਨਾਂ ਦੇ ਨਾਲ ਕੀ ਹੋ ਜਾਣਾ ਹੈ, ਇਹ ਕਿਸੇ ਨੂੰ ਨਹੀਂ ਪਤਾ ਹੁੰਦਾ ਤੇ ਬਹੁਤ ਸਾਰੀਆਂ ਮੰਦਭਾਗੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤੇ ਹੁਣ ਫਿਰ ਤੋਂ ਰੋਜ਼ੀ ਰੋਟੀ ਦੀ ਭਾਲ 'ਚ ਵਿਦੇਸ਼ 'ਚ ਗਏ ਇੱਕ ਹੋਰ ਪੰਜਾਬੀ ਨੌਜਵਾਨ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਬਟਾਲਾ ਦਾ ਰਹਿਣ ਵਾਲਾ ਗੁਰਵਿੰਦਰ ਸਿੰਘ ਚੰਗੇ ਭਵਿੱਖ ਦੇ ਲਈ ਅਮਰੀਕਾ ਗਿਆ ਸੀ, ਜਿਸ ਦੀ ਬੀਤੇ ਦਿਨੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ। ਜੀ ਹਾਂ, ਗੁਰਵਿੰਦਰ ਸਿੰਘ ਬਟਾਲਾ ਦੇ ਪਿੰਡ ਟੁੱਡੀਪੁਰ ਦਾ ਰਹਿਣ ਵਾਲਾ ਸੀ, ਜੋ 3 ਸਾਲ ਪਹਿਲਾਂ ਹੀ ਅਮਰੀਕਾ ਗਿਆ ਸੀ ਅਤੇ ਉੱਥੇ ਕੈਲੀਫੋਰਨੀਆ ਦੇ ਵਿੱਚ ਰਹਿ ਰਿਹਾ ਸੀ। ਗੁਰਵਿੰਦਰ ਸਿੰਘ ਕੈਲੀਫੋਰਨੀਆ ਦੇ ਵਿੱਚ ਟਰਾਲਾ ਚਲਾਉਂਦਾ ਸੀ। ਉਧਰ ਹੀ ਉਸ ਦੀ ਮੌਤ ਦੀ ਖਬਰ ਸੁਣ ਕੇ ਪਿੰਡ ਵਿੱਚ ਸੋਗ ਦੀ ਲਹਿਰ ਛਾ ਗਈ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਦੀ ਉਮਰ ਮਹਿਜ਼ 30 ਸਾਲ ਦੱਸੀ ਜਾ ਰਹੀ ਹੈ। ਉਹ ਆਪਣੇ ਪਿੱਛੇ ਆਪਣੀ ਮਾਂ, ਭੈਣ, ਪਤਨੀ ਤੇ 2 ਬੇਟੀਆਂ ਛੱਡ ਗਿਆ। ਜੀ ਹਾਂ, ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਉਸਦੇ ਪਿਤਾ ਦੀ 1 ਸਾਲ ਪਹਿਲਾਂ ਮੌਤ ਹੋ ਗਈ ਸੀ। ਮ੍ਰਿਤਕ ਗੁਰਵਿੰਦਰ ਸਿੰਘ ਦਾ ਪਿਤਾ ਪੰਜਾਬ ਰੋਡਵੇਜ਼ ਵਿੱਚ ਬਤੌਰ ਡਰਾਈਵਰ ਰਿਟਾਇਰਡ ਹੋਇਆ ਸੀ ਅਤੇ ਬੇਟੇ ਗੁਰਵਿੰਦਰ ਨੂੰ ਕਰਜ਼ਾ ਚੁੱਕ ਕੇ ਚੰਗੇ ਭਵਿੱਖ ਦੇ ਲਈ ਵਿਦੇਸ਼ੀ ਧਰਤੀ ਤੇ ਅਮਰੀਕਾ ਭੇਜਿਆ ਸੀ। ਇਸ ਪਿੱਛੋਂ ਪਿਤਾ ਦੀ ਮੌਤ ਹੋ ਗਈ ਸੀ। ਉਧਰ ਹੀ ਮ੍ਰਿਤਕ ਦੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਗੁਰਵਿੰਦਰ ਬਹੁਤ ਹੀ ਚੰਗੇ ਸੁਭਾਅ ਦਾ ਨੌਜਵਾਨ ਸੀ। ਮਾਂ ਅਤੇ ਪਤਨੀ ਨੇ ਕਿਹਾ ਕਿ ਰੋਜ਼ਾਨਾ ਹੀ ਉਸ ਨਾਲ ਉਹਨਾਂ ਦੀ ਫੋਨ ਤੇ ਗੱਲਬਾਤ ਹੁੰਦੀ ਸੀ। ਇਸ ਘਟਨਾ ਦੇ ਵਰਤਣ ਤੋਂ ਇੱਕ ਦਿਨ ਪਹਿਲਾਂ ਵੀ ਉਸਨੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਸੀ। ਪਰਿਵਾਰ ਨੇ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਗੁਰਵਿੰਦਰ ਦਾ ਅੰਤਿਮ ਸੰਸਕਾਰ ਕਰਨ ਦੇ ਲਈ ਉਹਨਾਂ ਨੂੰ ਅਮਰੀਕਾ ਭੇਜਿਆ ਜਾਵੇ, ਯਾਨੀ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਉਹਨਾਂ ਕਿਹਾ ਕਿ ਉਸ ਦੀ ਮ੍ਰਿਤਕ ਦੇਹ ਨੂੰ ਇੱਥੇ ਲਿਆਉਣ ਦੇ ਵਿੱਚ ਉਹ ਅਸਮਰੱਥ ਨੇ ਅਤੇ ਉਹਨਾਂ ਨੂੰ ਜੇਕਰ ਹੋ ਸਕਦਾ ਤੇ ਉਧਰ ਭੇਜਿਆ ਜਾਵੇ। ਕੀ ਕਹਿਣਾ ਪਰਿਵਾਰ ਦਾ, ਆਓ ਸੁਣਦੇ ਹਾਂ।
ਮੇਰੇ ਪਤੀ ਦਾ ਨਾਮ ਗੁਰਵਿੰਦਰ ਸਿੰਘ ਹੈ, ਜਿਨ੍ਹਾਂ ਦੀ ਉਮਰ ਤਕਰੀਬਨ 31 ਕੁ ਸਾਲ ਹੈ ਤੇ ਅੱਜ ਤੋਂ 3.5 ਸਾਲ ਪਹਿਲਾਂ ਅਮਰੀਕਾ ਗਏ ਨੇ। ਡੋਂਕੀ ਲਾ ਕੇ ਅਸੀਂ ਕਰਜ਼ਾ ਚੁੱਕ ਕੇ ਭੇਜਿਆ ਸੀ ਉਹਨਾਂ ਨੂੰ। ਅਜੇ 3, 3.5 ਸਾਲਾਂ ਵਿੱਚ ਅਜੇ ਉਹਨਾਂ ਨੇ ਆਪਣਾ ਹੀ ਕਰਜ਼ਾ ਕੁਰਜ਼ਾ ਹੀ ਰਿਕਵਰ ਕੀਤਾ ਸੀਗਾ ਅਜੇ ਤੱਕ ਤਾਂ। ਹੁਣ ਅਗਾਂਹ ਸੋਚਿਆ ਸੀ ਬੜਾ ਕੁਛ ਉਹਨਾਂ ਨੇ, ਜੋ ਵਿੱਚੇ ਰਹਿ ਗਿਆ ਏ। ਹੁਣ ਸਾਡੀ ਅਪੀਲ ਇਹੀ ਆ ਕਿ ਉਹਨਾਂ ਦੀ ਉੱਥੇ ਡਰਾਈਵਿੰਗ ਕਰਦੇ ਦੌਰਾਨ ਜੋ ਵੀ ਮੌਤ ਹੋ ਗਈ ਏ, ਕਿ ਅਸੀਂ ਇੱਥੇ ਉਹਨਾਂ ਦੀ ਬੋਡੀ ਲਿਆਉਣਾ ਅਫੋਰਡ ਨਹੀਂ ਕਰ ਸਕਦੇ, ਕਿਉਂਕਿ ਉਹ ਸਾਰੇ ਸਾਨੂੰ ਕਹਿ ਰਹੇ ਕਿ ਖਰਚਾ ਬਹੁਤ, ਖਰਚਾ ਬਹੁਤ, ਅਸੀਂ ਅਫੋਰਡ ਨਹੀਂ ਕਰ ਸਕਦੇ। ਸਾਡੇ ਸਿਰ 'ਤੇ ਡੈਡੀ ਵੀ ਨਹੀਂ ਸਾਡੇ ਹੈਗੇ, ਉਹ ਵੀ ਗੌਰਮੈਂਟ ਜੋਬ ਕਰਦੇ ਸੀ, ਪਰ ਉਹ ਵੀ ਚੱਲ ਵਸੇ ਨੇ। ਤਾਂ ਅਸੀਂ ਦੋਵੇਂ ਆ, ਮੈਂ ਔਰ ਮੰਮੀ ਆ, ਸਾਡੇ ਛੋਟੇ ਛੋਟੇ ਬੱਚੇ ਆ। ਮੈਨੂੰ ਇਹੀ ਅਪੀਲ ਆ ਅਮੈਰੀਕਨ ਅਥਾਰਟੀ ਵੱਲੋਂ ਵੀ ਕਿ ਤੁਸੀਂ ਆਪਣਾ ਜੇ ਚਾਹ ਸਕਦੇ ਹੋ, ਚਾਹੁੰਦੇ ਹੋ ਕਿ ਅਸੀਂ ਆਪਣੇ ਘਰ ਵਾਲੇ ਨੂੰ ਆਖਰੀ ਵਾਰ ਵੇਖ ਸਕੀਏ, ਮੰਮੀ ਆਪਣੇ ਪੁੱਤ ਨੂੰ ਆਖਰੀ ਵਾਰੀ ਵੇਖ ਸਕੇ, ਬੱਚੇ ਵੇਖ ਸਕਣ, ਤਾਂ ਪਲੀਜ਼ ਸਾਨੂੰ ਉੱਥੇ ਮਿਲਾ ਲਿਆ ਜਾਏ, ਕਿਉਂਕਿ ਅਸੀਂ ਖੁਦ ਜਾ ਕੇ ਉਹਨਾਂ ਦਾ ਸਾਰਾ ਕੁਛ ਕਰਨਾ ਚਾਹੁੰਦੇ ਹਾਂ। ਅਸੀਂ ਆਖਰੀ ਵਾਰ ਵੇਖਣਾ ਚਾਹੁੰਦੇ ਹਾਂ। ਅਸੀਂ 3 ਸਾਲ ਵਿੱਚ ਕਦੀ ਨਹੀਂ ਉਹਨਾਂ ਨੂੰ ਮਿਲੇ।
ਭੈਣ, ਬੜਾ ਔਖਾ ਹੋ ਜਾਂਦਾ, ਛੋਟੇ ਬੱਚੇ ਆ, ਉਮਰ ਲੰਬੀ ਹੈ।
ਹਾਂਜੀ।
ਕਿਸ ਤਰੀਕੇ ਨਾਲ ਸਮਾਂ ਸਾਰਾ ਨਿਕਲਣਾ, ਕਮਾਈ ਦਾ ਸਾਧਨ ਸੀ।
ਹਾਂਜੀ।
ਘਰ ਚੋਂ ਕਮਾਈ ਕਰਨ ਵਾਲੇ ਚੱਲ ਜੇ ਤੇ ਬੜਾ ਔਖਾ ਹੋ ਜਾਂਦਾ।
ਸਾਡੇ ਦੋਵੇਂ ਘਰ ਦੇ ਬੰਦੇ ਜਿਹੜੇ ਸੀ, ਮਤਲਬ ਸਾਡੇ ਘਰ ਦੇ ਥੰਮ ਸੀਗੇ, ਪੈਸੇ ਪੱਖੋਂ ਨਹੀਂ, ਵੈਸੇ ਵੀ, ਪਰ ਉਹ ਦੋਵੇਂ ਨਹੀਂ ਰਹੇ। ਅਸੀਂ ਕਾਹੇ ਜੋਗੇ ਨਹੀਂ ਰਹੇ।
ਕੋਈ ਸਹਾਰਾ ਹੀ ਨਹੀਂ ਸਾਡਾ ਹੁਣ ਕੋਈ। ਘਰ ਹੀ ਸਾਡਾ ਮੁੱਦਾ ਪੈ ਗਿਆ ਸਾਰਾ ਹੀ। ਕੁਛ ਨਹੀਂ ਗਾੜੀ ਦੇਖਦਾ ਹੁਣ, ਕੁਛ ਨਹੀਂ ਦੇਖਦਾ ਸਾਨੂੰ।
ਕਰਜ਼ੇ ਦੇ ਪੈਸੇ ਚੁੱਕ ਕੇ ਭੇਜਿਆ।
ਹਾਂਜੀ, ਅਜੇ ਤੋਂ ਵੀ ਨਹੀਂ ਪੂਰੇ ਲੱਥੇ ਅਜੇ।
ਮਤਲਬ ਅਖੀਰਲੀ ਵਾਰ ਗੱਲ ਕਦੋਂ ਹੁੰਦੀ ਪੁੱਤ ਨਾਲ? ਕੀ ਕਹਿੰਦਾ ਜਦੋਂ ਅਖੀਰਲੀ ਵਾਰ ਗੱਲ ਹੁੰਦੀ, ਕੀ ਕਹਿੰਦਾ?
ਹਾਂਜੀ, ਇਹੋ ਹੀ ਵਿਖਾਈ ਜਾਂਦੇ, ਗੱਲਬਾਤ ਹੋਈ ਬੱਚਿਆਂ ਨਾਲ ਹੋਈ, ਇਹਦੇ ਨਾਲ ਹੋਈ, ਫਿਰ ਐਂਡ ਤੇ ਮੇਰੇ ਨਾਲ ਹੁੰਦੀ ਆ। 7 ਵਜੇ ਦਾ ਫੋਨ ਆਉਂਦਾ ਵਾ। ਅਸੀਂ ਸਾਰੇ ਗੱਲਾਂ ਕਰਨ ਦੇ ਅੰਦਰ ਬਹਿ ਕੇ ਮੰਜੇ ਤੇ। 9 ਵਜੇ ਤੱਕ ਗੱਲਾਂ ਕਰਦਾ ਵਾ। ਗੱਡੀ ਚਲਾਉਣ ਡਿਆ ਹੁੰਦਾ, ਵਿਖਾਲਣ ਡਿਆ ਹੁੰਦਾ। ਮੈਂ ਕਿਹਾ ਆਵੇ ਇੱਥੋਂ ਦੀ ਮੈਂ ਲੰਘ ਕੇ ਗਿਆ ਹਾਂ, ਆਵੇ ਧੁੰਦ ਕਿੰਨੀ, ਆ ਵੇਖ ਸੜਕਾਂ ਵੇਖ, ਇੱਧਰ ਦਾ ਵੇਖ, ਕੋਠੀਆਂ ਵੇਖ, ਏਦਾਂ ਹੁੰਦੀਆਂ ਈ, ਏਦਾਂ ਹੁੰਦੀਆਂ ਈ। ਇਹੋ ਜਿਹੀਆਂ ਗੱਲਾਂ ਸੁਣਾਈ ਜਾਂਦਾ ਵਾ। ਮੁੜ ਕੇ ਇਹ ਰੋਟੀ ਰਾਟੀ ਖਾ ਲਈ? ਮੈਂ ਕਿਹਾ ਖਾ ਲਈ। ਮੈਂ ਕਿਹਾ ਤੂੰ ਖਾ ਲਈ? ਅਸੀਂ ਵੀ ਖਾ ਲਈ ਆ। ਕਿੰਨਾ ਟਾਈਮ ਹੋ ਗਿਆ? ਮੈਂ ਕਿਹਾ 9:30 ਹੋ ਗਏ ਆ। ਚੰਗਾ ਫਿਰ ਇਹ ਹੁਣ ਤੁਸੀਂ ਸੌਂ ਜਾਓ, ਬੱਚਿਆਂ ਦਾ ਖਿਆਲ ਰੱਖਿਓ। ਜਿਹੜੀ ਵੀ ਤੁਹਾਨੂੰ ਗੱਲ ਦੀ ਲੋੜ ਹੁੰਦੀ ਹੈ ਮੈਨੂੰ ਫੋਨ ਕਰਿਆ ਕਰੋ, ਮੈਨੂੰ ਫੋਨ ਕਰਿਆ ਕਰੋ ਤੁਸੀਂ। ਹਾਏ, ਬੜੇ ਸੁਪਨੇ ਸਜਾਏ ਸੀ, ਬੜੇ ਸੁਪਨੇ ਸਜਾਏ ਵੀਰਾ, ਸਾਰੇ ਹੀ ਰਹਿ ਗਏ ਅੱਧ ਚ ਹੀ।
ਮਤਲਬ ਬੜੇ ਸੁਪਨੇ ਸਜਾਏ ਹੋਏ।
Subscribe to One India channel and never miss an update.